ਖਬਰ ਨਕੋਦਰ ਤੋਂ। ਮਾਂ ਚਿੰਤਪੁਰਨੀ ਧਾਰਮਿਕ ਯਾਤਰਾ ਕਲੱਬ ਨਕੋਦਰ ਦੀ ਅੱਜ ਹੋਈ ਇੱਕ ਅਹਿਮ ਮੀਟਿੰਗ, ਜਿਸ ਵਿੱਚ ਅੱਜ ਇਸ ਕਮੇਟੀ ਦੀ ਨਵੀਂ ਚੋਣ ਵੀ ਹੋਈ ਅਤੇ ਇਸ ਕਮੇਟੀ ਦੇ ਪ੍ਰਧਾਨ ਵਜੋਂ ਮਾਨਯੋਗ ਕੁਲਦੀਪ ਸੰਧੂ, ਵਾਈਸ ਪ੍ਰਧਾਨ ਸਰਬਜੀਤ ਸਿੰਘ ਸਾਬੀ, ਕੈਸ਼ੀਅਰ ਸ਼੍ਰੀ ਮੰਗਤ ਭਾਰਦਵਾਜ, ਜਨਰਲ ਸਕੱਤਰ ਪਵਨ ਕੁਮਾਰ, ਅਹਿਮ ਸਲਾਹਕਾਰ ਆਈ ਸਰਜਨ ਡਾਕਟਰ ਵਿਵੇਕ ਅਰੋੜਾ ਜੀ ਅਤੇ ਸਹਿਯੋਗੀ ਮੈਂਬਰ ਸ਼੍ਰੀਮਾਨ ਜਗਦੀਸ਼ ਲਾਲ, ਅਜੇ ਕੁਮਾਰ, ਸੋਨੂ ਕੁਮਾਰ ਅਤੇ ਸਨੀ ਕੁਮਾਰ ਆਦਿ ਮੈਂਬਰ ਸਹਿਬਾਨ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਇਹ ਮੀਟਿੰਗ ਅੱਜ ਸ਼ਹਿਰ ਨਕੋਦਰ ਦੇ ਇੱਕ ਨਿੱਜੀ ਰੈਸਟੋਰੈਂਟ ਤੇ ਮੀਟਿੰਗ ਹਾਲ ਵਿੱਚ ਹੋਈ ਅਤੇ ਕੀ ਬੋਲੇ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਮਾਂ ਚਿੰਤਪੁਰਨੀ ਯਾਤਰਾ ਕਲੱਬ ਦੇ ਅਹੁਦੇਦਾਰ ਸਹਿਬਾਨ, ਤੁਸੀਂ ਵੀ ਸੁਣੋ।
K D World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਅ, ਜਿੱਥੇ ਕਿ ਮਾਂ ਮਾਂ ਚਿੰਤਪੁਰਨੀ ਕਲੱਬ ਨਕੋਦਰ, ਜਿਨ੍ਹਾਂ ਵੱਲੋਂ ਅ, ਪਿਛਲੇ ਸੱਤ ਮਹੀਨਿਆਂ ਤੋਂ ਇੱਕ ਨਿਸ਼ੁਲਕ ਜਿਹੜੀ ਫ੍ਰੀ ਬੱਸ ਯਾਤਰਾ ਸੰਗਤਾਂ ਵਾਸਤੇ ਲੈ ਕੇ ਇਹ ਕਮੇਟੀ ਜਾਂਦੀ ਹੈ। ਸੋ ਅੱਜ ਇਸ ਕਮੇਟੀ ਦਾ ਗਠਨ ਵੀ ਹੋਇਆ। ਸੋ ਅ, ਪ੍ਰਧਾਨ ਅ, ਪ੍ਰਧਾਨ ਸਾਹਿਬ ਸਾਡੇ ਦਰਮਿਆਨ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਅ, ਪ੍ਰਧਾਨ ਸਾਹਿਬ, ਸਭ ਤੋਂ ਪਹਿਲੇ ਦਰਸ਼ਕਾਂ ਨੂੰ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕੁਲਦੀਪ ਚੰਦ ਸੰਧੂ।
ਸੋ ਇਹ ਕਿੰਨੇ ਕੁ ਸਮੇਂ ਤੋਂ ਇਹ ਜਿਹੜੀ ਤੁਹਾਡੀ ਬੱਸ ਯਾਤਰਾ ਦਾ ਇਹ ਵਿਚਾਰ ਬਣਿਆ ਔਰ ਕਿੰਨੇ ਕੁ ਸਮੇਂ ਤੋਂ ਗਠਨ ਹੋਇਆ ਹੈ?
ਇਹ ਜਿਹੜੀ ਬੱਸ ਯਾਤਰਾ ਪਿਛਲੇ ਨਾ ਸੱਤ ਮਹੀਨਾ, ਸੱਤਵਾਂ ਮਹੀਨੇ ਸੱਤਵੀਂ ਬੱਸ ਯਾਤਰਾ ਹੁਣ ਜਾਣੀ ਹੈ। ਇਹ ਤੀਸਰੇ ਨਰਾਤੇ ਵਿੱਚ ਪਹਿਲੀ ਬੱਸ ਯਾਤਰਾ ਗਈ ਸੀਗੀ ਔਰ ਅਸੀਂ ਬੜੇ ਕਰਮਾਂ ਵਾਲੇ ਹਾਂ ਕਿ ਮਹਾਮਾਈ ਦੇ ਖੁਦ ਵੀ ਦਰਸ਼ਨ ਕਰਦੇ ਹਾਂ ਤੇ ਜਿਹੜੇ ਨਹੀਂ ਜਾ ਸਕਦੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਨਹੀਂ ਦਰਬਾਰ ਜਾ ਸਕਦੇ, ਉਹਨਾਂ ਨੂੰ ਨਕੋਦਰੋਂ ਸਵੇਰੇ ਸੱਤ ਵਜੇ ਬੱਸ ਚੱਲਦੀ ਆ ਤੇ ਸ਼ਾਮ ਨੂੰ ਸੱਤ ਵਜੇ ਨਕੋਦਰ ਪਹੁੰਚਦੀ ਆ। ਉਹਨਾਂ ਨੂੰ ਨਿਮਰਤਾ ਸਹਿਤ ਰਿਕੁਐਸਟ ਆ ਕਿ ਮੇਰਾ ਸੱਤਰ ਜ਼ੀਰੋ ਨੱਬੇ ਛਪੰਜਾ ਅੱਠ ਸੌ ਦਸ ਇਹ ਮੇਰਾ ਨੰਬਰ ਆ। ਮੇਰੇ ਨਾਲ ਸਰਬਜੀਤ ਸਾਬੀ, ਵਾਈਸ ਪ੍ਰੈਜ਼ੀਡੈਂਟ ਮਾਂ ਚਿੰਤਪੁਰਨੀ ਕਲੱਬ ਨਕੋਦਰ ਖੜ੍ਹੇ ਆ, ਇਹ ਵੀ ਆਪਣਾ ਨੰਬਰ ਦੇਣਗੇ ਤੇ ਤੁਸੀਂ ਸਾਡੇ ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਬੱਸ ਵਿੱਚ ਫ੍ਰੀ ਆਫ ਕੋਸਟ ਸਫ਼ਰ ਕਰ ਸਕਦੇ ਹੋ ਤੇ ਖਾਣਾ ਪੀਣਾ ਹਰ ਇੱਕ ਚੀਜ਼ ਬਿਲਕੁਲ ਫ੍ਰੀ ਆ।
ਪ੍ਰਧਾਨ ਸਾਹਿਬ, ਜੇ ਅ, ਸੰਗਤਾਂ ਦੀ ਗੱਲ ਕਰੀਏ ਤੇ ਸ਼ਹਿਰ ਨਕੋਦਰ ਤੋਂ ਜਾਂਦੇ ਨੇ ਕਿ ਬਾਹਰੋਂ ਲਾਗੇ ਲੱਗਦੇ ਪਿੰਡਾਂ ਵਿੱਚੋਂ ਵੀ ਆਉਂਦੇ ਨੇ?
ਸੰਗਤਾਂ ਦੇਖੋ ਜੀ, ਨਕੋਦਰ ਹੈ, ਸ਼ਾਹਕੋਟ, ਜਲੰਧਰ ਹੈ, ਨਵੇਂ ਸ਼ਹਿਰ ਹੈ, ਮਤਲਬ ਦੂਰ ਦੂਰ ਤੋਂ ਜਿੱਥੇ ਜਿੱਥੋਂ ਕਿਸੇ ਦਾ ਕੰਟੈਕਟ ਹੁੰਦਾ, ਉਹ ਫੋਨ 'ਤੇ ਕੰਟੈਕਟ ਕਰਕੇ ਉਹਨਾਂ ਨੂੰ, ਜੇ ਕੋਈ ਜਲੰਧਰੋਂ ਚੜ੍ਹਨਾ ਚਾਹੁੰਦਾ, ਉਹਨੂੰ ਰਿਕੁਐਸਟ ਕਰੀਦੀ ਆ, ਜਲੰਧਰ ਤੂੰ ਜਿਸ ਜਗ੍ਹਾ 'ਤੇ ਖੜ੍ਹਾ ਹੋਣਾ ਹੋ ਜਾ, ਬੱਸ ਤੈਨੂੰ ਉੱਥੋਂ ਚੱਕ ਲਊਗੀ, ਵਾਪਸ ਤੈਨੂੰ ਉੱਥੋਂ ਹੀ ਲਾਹ ਦਊਗੀ।
ਹਲਕਾ ਨਕੋਦਰ ਵਾਸੀਆਂ ਨੂੰ ਕੀ ਸੁਨੇਹਾ ਦਿਓਗੇ ਮੈਂ
ਮੈਂ ਤਾਂ ਇਹੀ ਮੈਸੇਜ ਦਊਂਗਾ, ਜਿਹੜਾ ਵੀ ਮਾਂ ਚਿੰਤਪੁਰਨੀ ਦਰਬਾਰ ਨਾਲ ਜੁੜਨਾ ਚਾਹੁੰਦਾ, ਜਿਹੜਾ ਦਰਬਾਰ ਮਹਾਮਾਈ ਦੇ ਦਰਸ਼ਨ ਕਰਨਾ ਚਾਹੁੰਦਾ, ਉਹ ਸਾਨੂੰ ਇਸ ਨੰਬਰ 'ਤੇ ਕੰਟੈਕਟ ਕਰਕੇ ਬਿਲਕੁਲ ਫ੍ਰੀ ਆਫ ਕੋਸਟ ਜਾਣਾ ਚਾਹੁੰਦਾ, ਉਹ ਜਦੋਂ ਮਰਜ਼ੀ ਜੀ ਆਇਆਂ ਨੂੰ ਕਲੱਬ ਵੱਲੋਂ ਜਦੋਂ ਮਰਜ਼ੀ ਆਵੇ।
ਧੰਨਵਾਦ ਜੀ। ਹਾਂਜੀ, ਜੈ ਮਾਤਾ ਜੀ।
ਮੈਂ ਸਰਬਜੀਤ ਸਾਬੀ, ਵਾਈਸ ਪ੍ਰੈਜ਼ੀਡੈਂਟ, ਮਾਂ ਚਿੰਤਪੁਰਨੀ ਕਲੱਬ ਨਕੋਦਰ।
ਸਾਡੀ ਬੇਨਤੀ ਆ ਕਿ ਇੱਕ, ਦੋ, ਤਿੰਨ ਤਰੀਕ ਨੂੰ ਆਪਣੀ ਟਿਕਟ ਬੁੱਕ ਕਰਵਾ ਕੇ ਮਹੱਲਾ ਰਮਾਨਪੁਰ ਸਾਬੀ ਕਰਿਆਨਾ ਸਟੋਰ ਤੋਂ ਟਿਕਟ ਆਪਣੀ ਪ੍ਰਾਪਤ ਕਰ ਸਕਦਾ, ਜਿਹਦੇ ਵਿੱਚ ਕੋਈ ਪੈਸਾ ਨਹੀਂ, ਫ੍ਰੀ ਬੱਸ ਸੇਵਾ ਆ, ਚਾਹ ਪਾਣੀ, ਰੋਟੀ ਪਾਣੀ ਸਭ ਕੁਝ ਫ੍ਰੀ ਆ। ਸਵੇਰੇ ਸੱਤ ਵਜੇ ਚੱਲਦੀ ਬੱਸ ਤੇ ਸ਼ਾਮ ਨੂੰ ਅੱਠ, ਸਾਢੇ ਅੱਠ ਵਜੇ ਵਾਪਸ ਆ ਜਾਂਦੀ ਹੈ, ਜਿਹਦੇ ਵਿੱਚ ਜਿਹੜਾ ਵੀ ਮਰਜ਼ੀ, ਜਿੱਥੋਂ ਵੀ ਮਰਜ਼ੀ, ਫੋਨ ਨੰਬਰ ਮੇਰੇ ਤੇ ਉੱਤੇ ਕੰਟੈਕਟ ਕਰੋ, ਆਪਣੀ ਟਿਕਟ ਪ੍ਰਾਪਤ ਕਰੋ। ਧੰਨਵਾਦ ਜੀ।
ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਉਪਰਾਲਾ ਕਾਫੀ ਅੱਛਾ ਇਸ ਕਲੱਬ ਦਾ, ਕੀ ਕਹਿਣਾ ਤੁਹਾਡਾ?
ਜੀ। ਸਾਡਾ ਇੱਕ ਛੋਟਾ ਉਪਰਾਲਾ ਜੋ ਅਕਤੂਬਰ ਦੋ ਹਜ਼ਾਰ ਚੌਵੀ ਚ ਅਸੀਂ ਸ਼ੁਰੂ ਕੀਤਾ ਸੀ, ਨਿਸ਼ੁਲਕ ਬੱਸ ਯਾਤਰਾ ਮਾਂ ਚਿੰਤਪੁਰਨੀ ਦਰਬਾਰ ਵਾਸਤੇ, ਸਾਰੀ ਸੰਗਤ ਵਾਸਤੇ ਜੋ ਵੀ ਜਾਣਾ ਚਾਹੁੰਦਾ, ਨਿਸ਼ੁਲਕ ਬੱਸ ਯਾਤਰਾ ਸਾਡੀ ਜਾ ਰਹੀ ਹੈ ਤੇ ਮਾਂ ਦੀ ਆਸ਼ੀਰਵਾਦ ਨਾਲ ਸਫਲ ਹੋ ਰਹੀ ਹੈ। ਅੱਜ ਜੋ ਅਸੀਂ ਕਮੇਟੀ ਦਾ ਗਠਨ ਕੀਤਾ, ਉਹਦਾ ਸਾਡਾ ਇੱਕ ਮਕਸਦ ਇਹ ਸੀ ਵੀ ਇਸ ਧਾਰਮਿਕ ਜੋ ਅਸੀਂ ਕੰਮ ਕਰ ਰਹੇ ਹਾਂ, ਜੋ ਉਪਰਾਲਾ ਕਰਦੇ ਹਾਂ, ਨਾਲ ਨਾਲ ਕੁਛ ਸੋਸ਼ਲ ਸਮਾਜ ਵਾਸਤੇ ਵੀ ਕਰੀਏ, ਜਿਹਦੇ ਵਾਸਤੇ ਅੱਜ ਅਸੀਂ ਕਮੇਟੀ ਦਾ ਗਠਨ ਕੀਤਾ। ਕਮੇਟੀ ਦਾ ਗਠਨ ਕਰਨ ਤੋਂ ਬਾਅਦ ਅਸੀਂ ਇਸ ਕਲੱਬ ਨੂੰ ਰਜਿਸਟਰਡ ਵੀ ਕਰਵਾਵਾਂਗੇ ਤੇ ਜੋ ਸਮਾਜ ਵਿੱਚ ਕੁਛ ਕੰਮ ਕਿਸੇ ਦੀ ਮੈਡੀਕਲ ਦੇ ਤੌਰ ਤੇ, ਕਿਸੇ ਦੀ ਐਜੂਕੇਸ਼ਨ ਦੇ ਤੌਰ ਤੇ ਜਾਂ ਕਿਸੇ ਜ਼ਰੂਰਤਮੰਦ ਦੀ ਵਿਆਹ ਦੇ ਤੌਰ ਤੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤੇ ਉਹਦੀ ਅਸੀਂ ਫਾਈਨੈਂਸ਼ੀਅਲ ਕਿਸੇ ਨਾ ਕਿਸੇ ਰੂਪ ਵਿੱਚ ਜੋ ਹੋ ਸਕਦਾ ਉਹਦੀ ਮਦਦ ਕਰਨ ਵਾਸਤੇ ਅੱਜ ਇਸੇ ਕਰਕੇ ਅਸੀਂ ਕਮੇਟੀ ਦਾ ਗਠਨ ਕੀਤਾ ਵਾ ਕਿ ਅਸੀਂ ਸਮਾਜ ਵਿੱਚ ਵੀ ਕੁਛ ਕਰ ਸਕੀਏ। ਉਹ ਨਾਲ ਨਾਲ ਧਾਰਮਿਕ ਕੰਮ ਜੋ ਕਰਦੇ ਆ ਉਹ ਤਾਂ ਲਗਾਤਾਰ ਕੋਲ ਜਾਰੀ ਰਹਿਣਗੇ ਤੇ ਨਾਲ ਨਾਲ ਕੁਛ ਸਮਾਜਿਕ ਕੰਮ ਕਰਨ ਵਾਸਤੇ ਅੱਜ ਇਸ ਕਮੇਟੀ ਦਾ ਗਠਨ ਕੀਤਾ। ਉਹਦੇ ਵਿੱਚ ਸ਼੍ਰੀ ਕੁਲਦੀਪ ਸਿੰਘ ਸੰਧੂ ਨੇ ਅਸੀਂ ਸਾਰੇ ਸਹਿਮਤੀ ਨਾਲ ਪ੍ਰਧਾਨ ਨਿਯੁਕਤ ਕੀਤਾ ਤੇ ਸੰਧੂ ਸਾਹਿਬ ਨੇ ਛੇ ਮੈਂਬਰੀ ਹੋਰ ਕਮੇਟੀ ਅਪਾਇੰਟ ਕੀਤੀ ਹੈ ਤੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜੋ ਇੱਕ ਉਪਰਾਲਾ ਸ਼ੁਰੂ ਕੀਤਾ ਤੇ ਮਾਂ ਦੇ ਆਸ਼ੀਰਵਾਦ ਨਾਲ ਅਸੀਂ ਇਸੇ ਤਰ੍ਹਾਂ ਇਹਨੂੰ ਜਾਰੀ ਰੱਖਾਂਗੇ। ਜੈ ਮਾਤਾ ਦੀ।
ਮਾਤਾ ਚਿੰਤਪੁਰਨੀ ਦੇ ਦਰ- ਦਰਬਾਰ ਤੋਂ ਇਲਾਵਾ ਵੀ ਕਿਸੇ ਧਾਰਮਿਕ ਸਥਾਨ ਤੇ ਬੱਸ ਜਾਂਦੀ ਹੈ?
ਉਹਦਾ ਵੀ ਇਸ ਮੀਟਿੰਗ ਵਿੱਚ ਅਸੀਂ ਸਾਰਿਆਂ ਨੇ ਸਹਿਮਤੀ ਨਾਲ ਫੈਸਲਾ ਕੀਤਾ ਕਿ ਇੱਕ ਸਾਲ ਵਿੱਚ ਅਸੀਂ ਚਾਰ ਦਿਨ ਤੇ ਤਿੰਨ ਰਾਤਾਂ ਦਾ ਇੱਕ ਹੋਰ ਯਾਤਰਾ ਰੱਖਾਂਗੇ। ਉਹ ਅਸੀਂ ਮੌਕੇ 'ਤੇ ਫੈਸਲਾ ਕਰ ਲਿਆ ਕਰਾਂਗੇ ਉਹ ਯਾਤਰਾ ਅਸੀਂ ਕਿੱਧਰ ਲੈ ਕੇ ਜਾਣੀ ਹੈ। ਉਹ ਯਾਤਰਾ ਸਾਡੀ ਪੇਡ ਹੋਇਆ ਕਰੂਗੀ ਤੇ ਉਹ ਯਾਤਰਾ ਕਿਸੇ ਪਾਸੇ ਵੀ ਅਸੀਂ ਲਿਜਾ ਸਕਦੇ ਹਾਂ।
ਧੰਨਵਾਦ ਜੀ। ਸੋ ਡਾਕਟਰ ਸਾਹਿਬ ਸਾਡੇ ਦਰਮਿਆਨ ਨੇ। ਡਾਕਟਰ ਸਾਹਿਬ, ਐਫਰਟ ਬੜੇ ਅੱਛੇ ਕਲੱਬ ਦੇ, ਕੀ ਕਹੋਗੇ?
ਮੇਰੀ ਖੁਸ਼ਕਿਸਮਤੀ ਹੈ ਕਿ ਇਸ ਕਲੱਬ ਦੇ ਨੇਕ ਐਫਰਟ ਦੇ ਵਿੱਚ ਮੈਂ ਨਾਲ ਜੁੜ ਸਕ ਰਿਹਾ। ਮਹਾਮਾਈ ਜੋ ਸਾਡੇ ਸਿਰ ਸੇਵਾ ਲਾ ਰਹੀ ਹੈ, ਉਹਦੇ ਵਿੱਚ ਅਸੀਂ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਈਏ, ਸਹਿਯੋਗ ਕਰੀਏ ਤੇ ਸਾਰਿਆਂ ਦਾ ਭਲਾ ਹੋਵੇ।
ਸੋ ਤੁਸੀਂ ਕਿੰਨੇ ਸਮੇਂ ਤੋਂ ਜੁੜੇ ਹੋ ਇਸ ਕਲੱਬ ਦੇ ਨਾਲ?
ਪਿਛਲੇ ਛੇ ਮਹੀਨਿਆਂ ਤੋਂ ਮੈਂ ਇਹਨਾਂ ਦੇ ਨਾਲ ਹਾਂ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਅੱਗੇ ਵਧ ਰਹੇ ਹਾਂ, ਕਲੱਬ ਦਾ ਦਾਇਰਾ ਵੀ ਵਧ ਰਿਹਾ ਹੈ ਔਰ ਜਿਸ ਤਰ੍ਹਾਂ ਦਾ ਕੰਮ ਸੇਵਾ ਕਰ ਰਹੇ ਹਾਂ, ਉਹਦਾ ਵੀ ਦਾਇਰਾ ਵਧ ਰਿਹਾ। ਅਸੀਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਅਸੀਂ ਹੋਰ ਅੱਗੇ ਵਧਦੇ ਰਹੀਏ, ਸਮਾਜ ਦੀ ਸੇਵਾ ਕਰਦੇ ਰਹੀਏ।
ਸੋ ਐਂਡ ਵਿੱਚ ਕੀ ਸੁਨੇਹਾ, ਕੀ ਮੈਸੇਜ ਦਿਓਗੇ?
ਜਦੋਂ ਇੱਕ ਵਿਚਾਰ ਨੇਕ ਹੋਵੇ ਔਰ ਇੱਕ ਦੇ ਨਾਲ ਇੱਕ ਮੋਢਾ ਜੁੜੇ, ਤਾਂ ਕੋਈ ਐਸਾ ਕੰਮ ਨਹੀਂ ਜਿਹੜਾ ਹੋ ਨਹੀਂ ਸਕਦਾ। ਉਸੇ ਦੇ ਸਹੀ ਸਭ ਚੱਲ ਰਹੇ ਹਾਂ।
ਧੰਨਵਾਦ ਜੀ।
ਸੋ ਮਾਂ ਚਿੰਤਪੁਰਨੀ ਕਲੱਬ ਦੇ ਵਿੱਚ ਸੀਨੀਅਰ ਨਕੋਦਰ ਦੇ ਅਹ, ਨਿਊ ਜਨਤਾ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਰਿਟਾਇਰ ਪ੍ਰਿੰਸੀਪਲ ਕੁਲਵੀਰ ਚੰਦ ਜੀ ਤੇ ਬਾਊ ਜੀ ਸਾਡੇ ਨਾਲ ਨੇ। ਆਓ ਇਹਨਾਂ ਦਾ ਵੀ ਇਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਅਹ, ਨੌਜਵਾਨ ਪੀੜ੍ਹੀ ਬਹੁਤ ਵਧੀਆ ਉਪਰਾਲਾ ਕਰ ਰਹੀ ਆ, ਸੋ ਤੁਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਹਿਯੋਗ ਦੇਣਾ ਚਾਹੁੰਦੇ ਜਾਂ ਆਸ਼ੀਰਵਾਦ ਦੇ ਤੌਰ ਤੇ ਕੀ ਕਹਿਣਾ?
ਮੈਂ ਚਾਹੁੰਦਾ ਵੀ ਜਿਹੜੇ ਬੱਚਿਆਂ ਨੇ ਸ਼ੁਰੂ ਕੀਤਾ ਕੰਮ ਤੇ ਬਹੁਤ ਹੀ ਸ਼ਲਾਘਾਯੋਗ ਹੈਗਾ। ਸਾਨੂੰ ਸਮਾਜ 'ਚ ਰਹਿ ਕੇ ਸਮਾਜ ਨੂੰ ਇਗਨੋਰ ਨਹੀਂ ਕਰਨਾ, ਜੋ ਕੋਈ ਸਮਰੱਥ ਹੈਗਾ ਉਹ ਦੂਜੇ ਦੀ ਸਹਾਇਤਾ ਕਰੇ, ਇਸ ਹਿਸਾਬ ਨਾਲ ਸਾਡਾ ਸਮਾਜ ਚੱਲਦਾ ਵਾ। ਤੇ ਇਸ ਕਲੱਬ ਚੱਲਣ ਦੇ ਉੱਪਰ ਮੈਂ ਆਪਣੀ ਸ਼ੁਭ ਇੱਛਾਵਾਂ ਦਿੰਦਾ, ਪਰਮਾਤਮਾ ਕਰੇ ਇਹ ਕਲੱਬ ਦਿਨ ਦੂਣੀ ਰਾਤ ਚੌਗੁਣੀ ਉੱਨਤੀ ਕਰੇ। Thank you.
So sir, ਤੁਸੀਂ ਸਾਨੂੰ ਇਹ ਦੱਸੋ ਵੀ ਇਹ ਪਿਛਲੇ ਛੇ ਸੱਤ ਮਹੀਨੇ ਤੋਂ ਇਹ ਜਿੱਦਾਂ ਇਹ ਸੇਵਾ ਕਰ ਰਹੇ, ਤੁਸੀਂ ਪਿਛਲੇ ਛੇ ਸੱਤ ਮਹੀਨੇ ਤੋਂ ਹੀ ਨਾਲ ਹੋ?
ਨਾਲ ਹੋ ਜੀ।
ਤੇ ਕਿੰਨੀ ਕੁ ਸੰਗਤ ਹੁਣ ਤੱਕ ਜਿਹੜੀ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਜਾ
ਦੇਖੋ ਜੀ, ਹਾਲਤ ਹੁਣ ਇਹ ਹੋ ਗਈ ਹੈ ਕਿ ਸੰਗਤ ਜ਼ਿਆਦਾ ਹੈ ਔਰ ਦੂਸਰੀ ਬੱਸ, ਮਹਾਰਾਣੀ ਕਿਰਪਾ ਕਰੇ ਦੂਸਰੀ ਬੱਸ ਦਾ ਵੀ ਕੋਈ ਇੰਤਜ਼ਾਮ ਹੋ ਜਾਵੇ।
ਜੀ।
ਉਹਨੇ ਆਪ ਹੀ ਉਪਰਾਲਾ ਕਰਨਾ ਹੈ, ਆਪ ਹੀ ਸਾਨੂੰ ਭਗਤ ਦੇਣੇ, ਆਪ ਹੀ ਸਾਡੇ ਫੰਡ ਇਕੱਠੇ ਕਰਨੇ ਆ ਔਰ ਆਪਣੇ ਆਪ ਦੂਸਰੀ ਬੱਸ ਦਾ ਵੀ ਕੋਈ ਨਾ ਕੋਈ ਸੇਵਾ ਅਸੀਂ ਚਾਹੁੰਦੇ ਹਾਂ ਕਿ ਜਿਹਨਾਂ ਕੋਲ ਪੈਸੇ ਨਹੀਂ ਹੈ, ਜਿਹੜੇ ਕੋ ਖਰਚਾ ਨਹੀਂ ਕਰ ਸਕਦੇ ਜਾਣ ਦਾ, ਉਹਨਾਂ ਦਾ ਖਾਣ ਪੀਣ ਸਭ ਕੁਛ ਜਿਹੜਾ ਬੱਸ ਫਰੀ, ਕੋਈ ਖਰਚ ਨਹੀਂ ਆਉਂਦਾ, ਹਰ ਤਰ੍ਹਾਂ ਦੀ ਸਹੂਲਤ ਮਿਲਦੀ ਆ। ਇੱਥੇ ਤੱਕ ਕਿ ਓਲਡ ਜਿਹੜੇ ਜਿਹੜੇ ਬੰਦੇ ਸੀਨੀਅਰ ਸਿਟੀਜ਼ਨਸ ਹੈਗੇ ਆ, ਉਹ ਉਹਨਾਂ ਨੂੰ ਉੱਥੇ ਯਾਤਰਾ ਵੀ ਇੱਕ ਕਿਸਮ ਦੀ ਸੌ ਰੁਪਏ ਦੇ ਵਿੱਚ ਇੱਕ ਮੈਂਬਰ ਇਹਨਾਂ ਦਾ ਫਰੀ, ਜਿਹੜਾ ਕਿ ਦੀਨ ਦੁਖੀ ਹੁੰਦਾ ਉਹ ਨਾਲ ਲੈ ਜਾਂਦੇ ਆ। ਜਿਹੜਾ ਨਹੀਂ ਚੱਲ ਫਿਰ ਸਕਦਾ ਇਸ ਬੱਸ ਦੇ ਵਿੱਚ, ਉਹ ਜਿਹੜੇ ਸੀਨੀਅਰ ਸਿਟੀਜ਼ਨ ਇਕੱਲੇ ਹੁੰਦੇ ਆ, ਉਹ ਨਾਲ ਉਹਨਾਂ ਨੂੰ ਹੈਲਪ ਦਿੰਦੇ ਆ ਔਰ ਨਾਲ ਬਾਈ ਲੈ ਜਾਂਦੇ ਲਿਫਟ ਦੇ ਵਿੱਚ।
ਸਰ, ਇਹ ਜਿੱਦਾਂ ਗਠਨ ਤਾਂ ਅੱਜ ਹੋਇਆ, ਸੱਤ ਮਹੀਨੇ ਪਹਿਲਾਂ ਨਹੀਂ ਸੀ, ਪਰ ਜਿੱਦਾਂ ਸੇਵਾ ਕਰ ਰਿਹਾ, ਇਹਦਾ ਫੰਡ ਵਗੈਰਾ ਕਿੱਥੋਂ ਆਉਂਦਾ?
ਇਹ ਫੰਡ ਆਪਸ ਵਿੱਚ ਜਿਹੜੇ ਮੈਂਬਰ ਬਣਾਏ ਹੋਏ ਆ, ਉਹ ਕਲੈਕਸ਼ਨ ਕਰਦੇ ਆਪਣੇ ਕੋਲੋਂ ਹੀ।
ਆਪ ਇਕੱਠੇ ਸਾਰੇ ਫੰਡ।
ਜੀ।
ਉਹ ਕਲੈਕਸ਼ਨ ਕਰਕੇ ਉਸ ਕਲੈਕਸ਼ਨ ਨੂੰ ਫਿਰ ਇੱਧਰਲੇ ਪਾਸੇ ਵਰਤਦੇ ਆ। ਤੇ ਜੇ ਕੋਈ ਸੱਜਣ ਕੋਈ ਹੋਰ ਦਿੰਦਾ, ਕਿਸੇ ਕੋਲ ਮੰਗਦੇ ਨਹੀਂ ਹੈਗੇ ਕਿਸੇ ਕੋਲ ਵੀ, ਜੇ ਕੋਈ ਆਪਣੇ ਆਪ ਖੁਸ਼ੀ ਨਾਲ ਦਿੰਦਾ ਵਾ, ਉਹਨੂੰ ਸਿਰਫ ਐਕਸੈਪਟ ਕਰਦੇ ਆ ਉਹ ਡੋਨੇਸ਼ਨ।
ਸੋ ਬਹੁਤ ਵਧੀਆ ਗੱਲ ਹੈ ਜੀ, ਇਹ ਆਪਣਾ ਉਪਰਾਲਾ ਕਰਦੇ ਆ, ਆਪਣੀ ਜੇਬ ਦੇ ਵਿੱਚੋਂ, ਜਿੰਨੇ ਵੀ ਮੈਂਬਰਸ ਅੱਜ ਗਠਨ ਹੋਇਆ, ਆਪਣੀ ਜੇਬ ਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਇਹ ਸੇਵਾ ਕਰਦੇ ਆ, ਦਸਵੰਧ ਨਾਲੋਂ ਵੀ ਵੱਧ। ਸੋ ਸਾਰੇ ਅਹ, ਦੇਖਣ ਵਾਲੇ ਅਹ, ਦਰਸ਼ਕਾਂ ਨੂੰ ਇਹ ਵੀ ਅਪੀਲ ਹੈ ਕਿ ਮਾਂ ਚਿੰਤਪੁਰਨੀ ਕਲੱਬ ਨਕੋਦਰ ਜਿਹੜਾ ਪਿਛਲੇ ਸੱਤ ਮਹੀਨੇ ਤੋਂ ਇਸ ਸੇਵਾ ਵਿੱਚ ਲੱਗਿਆ ਆ, ਅਗਰ ਕੋਈ ਇਹਨਾਂ ਨਾਲ ਸੇਵਾ ਕਰਨੀ ਚਾਹੁੰਦਾ, ਇਹਨਾਂ ਨੂੰ ਯੋਗਦਾਨ ਵੀ ਪਾਉ- ਪਾਉਣਾ ਚਾਹੁੰਦਾ, ਤੇ ਤੁਸੀਂ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾਂ ਇਹਨਾਂ ਦੇ ਨੰਬਰ ਤੇ, ਕੁਲਦੀਪ ਸੰਧੂ ਜੀ ਦੇ ਨੰਬਰ ਤੇ ਵੀ ਸੰਪਰਕ ਕਰ ਸਕਦੇ ਹੋ। ਧੰਨਵਾਦ।